ਅੱਜ ਮਾਰੇ ਦੀ ਕਿਰਪਾ ਜੀ ਤੁਹਾਨੂੰ ਪਤਾ ਹੀ ਆ 48 ਕੰਢੇ ਜੀ ਸ੍ਰੀ ਖੰਡ ਬੜ ਸਾਹਿਬ ਜੀ ਦਾ ਭੋਗ ਪਾਇਆ ਹਾਂ ਹਾਂਜੀ 27 ਤਰੀਕ ਨੂੰ ਆਰੰਭ ਕੀਤਾ ਸੀ ਅੱਜ 29 ਤਰੀਕ ਨੂੰ ਭੋਗ ਪਏ ਹਨ ਕਿਹੜਾ ਦਿਹਾੜਾ ਸੀ ਉਸ ਦਿਨ ਉਸ ਦਿਨ ਸ਼ੀ ਦੀਦਿਆਰੀ ਚਲਾ ਲਈਨੇ ਜਨਮ ਦਿਨ ਨਹੀਂ ਸੀ ਹਾਂਜੀ ਸਾਡਾ ਜਨਮ ਦਿਨ ਨਹੀਂ ਸੀ ਮੈਂ ਤੇ ਜਨਮ ਦਿਨ ਵਾਲਾ ਦਿਹਾੜਾ ਹਾਂਜੀ ਜਨਮ ਦਿਨ ਵਾਲੇ ਦਿਨ ਮੈਂ ਸ੍ਰੀ ਖੰਡ ਬੜ ਸਾਹਿਬ ਰੱਖੀ ਅੱਜ 29 ਤਰੀਕ ਹੋ ਗਈ ਆ ਹਾਂਜੀ ਮਾਰੇ ਦੀ ਕਿਰਪਾ ਸਿਮਰਤਿ ਗੁਰੂ ਜੀ ਦੇ ਹੱਥ ਧਰਿਓ ਉਹਨਾਂ ਸਿਰ ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲਈ ਹਾਂਜੀ ਤੇ ਖੰਨਪੜ ਸਾਹਿਬ ਦਾ ਆਰੰਭ ਕੀਤਾ 27 ਤਰੀਕ ਤੋਂ ਮਹਾਰਾਜ ਜਨਨ ਦਾ ਉਡਾਸਰ ਲੇਕ ਵਿੱਚ ਇੱਕ ਚੌਂਕੜੇ 'ਚ ਮੈਂ ਕਰਨਾ ਵਜੇ ਸਤਿਗੁਰੂ ਦੀ ਕਿਰਪਾ ਨਾਲ ਉਹ ਇਹਨਾਂ ਨੇ ਕਿਰਪਾ ਦੇ ਨਾਲ ਖੰਨਪੜ ਆਰੰਭ ਕਰਕੇ ਤੇ ਅੱਜ 29 ਤਰੀਕ ਨੂੰ ਜੋ ਸਤਿਗੁਰੂ ਮਹਾਰਾਜ ਦੀ ਕਿਰਪਾ ਸਤਕਾਂਦਰੂ ਕਹਿੰਦਾ ਸਾਇਤ ਸੰਪੂਰਨਤਾ ਹੀ ਹੋਈਆਂ ਇਹਦਾ ਵੱਡਾ ਮੈਸੇਜ ਜਿਹੜਾ ਬੱਚਿਆਂ ਨੂੰ ਆਪਣੇ ਆਪ ਵੀ ਜਾਂਦਾ ਜੀ ਵੀ ਜੇ ਇਹ ਬੱਚੇ ਨੇ ਐਡਾ ਵੱਡਾ ਉਪਰਾਲਾ ਕੀਤਾ ਜਿਹੇ ਇਲਾਕੇ ਵਿੱਚ ਖੰਨਪੜ ਸਾਹਿਬ ਤੇ ਚਲੋ ਇੱਕ ਦੋ ਥਾਂ ਤੇ ਹੀ ਗਏ ਵੀ ਭੋਗਾਂ ਦੇ ਹੋਰ ਵੀ ਕਿਤੇ ਹੋਏ ਪਰ ਸਾਡੇ ਇਲਾਕੇ ਵਿੱਚ ਜਿਹੜਾ ਇਹਨੇ ਬਰਾਲਾ ਕਰਕੇ ਆੜਾ ਉਦਮ ਕੀਤਾ ਇਹ ਪਹਿਲਾ ਨੌਜਵਾਨ ਆ ਵੀ ਮੇਰੀ ਪ੍ਰੇਰਨਾ ਨੌਜਵਾਨਾਂ ਨੂੰ ਇਹੀ ਆ ਵੀ ਗੁਰਸਿੱਖੀ ਜੀਵਨ ਆਪਣਾ ਬਣਾਓ ਗੁਰੂ ਵਾਲੇ ਬਣੋ ਤੇ ਗੁਰਸਿੱਖੀ ਦਾ ਪ੍ਰਚਾਰ ਸੁਣਿਆ ਕਰੋ ਤੇ ਫਿਰ ਬੰਦੇ ਨੇ ਮਨ 'ਚ ਆਟੋਮੈਟਿਕ ਜਿਹੜਾ ਵੀ ਇਦਾਂ ਫੋਨ ਨੇ ਆਉਣਗੇ ਗੁਰੂ ਦੇ ਹਾਂਜੀ ਇਸ ਤਰ੍ਹਾਂ ਜ਼ਹਿਨ ਦੇ ਵਿੱਚ ਆਇਆ ਕਿ ਇਹ ਸੇਵਾ ਨਭਾਈ ਜੀ ਇਹ ਤੁਹਾਨੂੰ ਦੱਸਿਆ ਹੀ ਹੈ ਕਿ ਮੈਨੂੰ ਛੋਟੇ ਹੁੰਦੇ ਰਿਹਾ ਸ਼ੌਂਕ ਸੀ ਛੋਟੇ ਹੁੰਦੇ ਨਾ ਮੈਂ ਜਦੋਂ ਛੋਟਾ ਸੀ ਉਦੋਂ ਮੈਂ ਸਹਰਾਣੇ ਲੈਣ ਜਾਂ ਫੱਟੀ ਲੈਣੀ ਤੇ ਰਮਾਲਾ ਪਾ ਗੇ ਤੂੰ ਮਾਰੇ ਬਣਾ ਲੈਣਾ ਮਾਰੇ ਬਣਾ ਲੈਣਾ ਤੇ ਫਿਰ ਚੌਰ ਸਾਹਿਬ ਬਣਾ ਲੈਣਾ ਡੰਡੇ ਨਾ ਤੇ ਮੁੜ ਕੇ ਫਿਰ ਨਿਸ਼ਾਨ ਸਾਹਿਬ ਨਾਲ ਡੰਡੇ ਨਾ ਨਿਸ਼ਾਨ ਸਾਹਿਬ ਡੰਡੇ ਨਾ ਬਣਾਉਣਾ ਤੇ ਇਦਾਂ ਮੈਂ ਵੀ ਘਰੇ ਵੀ ਇਦਾਂ ਕਰਦਾ ਰਿਆ ਛੋਟੇ ਹੁੰਦੇ ਸੁਗ ਰਿਆ ਸੀ ਮੁੜ ਕੇ ਮੈਂ ਹੋਇਆ 7 ਕੇ 16 ਦਾ ਮੁੜ ਕੇ ਫਿਰ ਵੀ ਇਦਾਂ ਵਗਰੂ ਵਗਰੂ ਬੋਲਣਾ ਤਮੜਕੇ 12 ਸਾਲਾ ਅਮਰ ਸ਼ਕਲਿਆ ਅਮਰ ਸ਼ਾਕੇ ਤੇ ਮੜਕੇ ਬਾਬਾ ਜੀ ਗ੍ਰੰਥੀ ਸਿੰਘ ਨੇ ਪਿੰਡ ਦੇ ਬਾਬਾ ਨਿਰਮਲ ਸਿੰਘ ਜੀ ਫਿਰ ਇਹਨਾਂ ਕੋ ਮੈਂ ਗਿਆ ਤੇ ਫਿਰ ਇਹਨਾਂ ਨੇ ਕੀਤਾ ਵੀ ਇਹਨਾਂ ਨੇ ਮੈਨੂੰ ਗੁਰਸਿੱਖੀ ਦਿੱਤੀ ਪੇ ਵਿਚਾਰ ਦਿੱਤੇ ਨਾ ਨੇ ਆਪਣੇ ਤੇ ਫਿਰ ਇਹਨਾਂ ਮੈਨੂੰ ਸੰਥਿਆ ਕਰਾਈ ਨਾ ਸਾਰੀ ਸੰਥਿਆ ਕਰਾ ਕੇ ਫਿਰ ਮੈਨੂੰ ਇਹਨਾਂ ਕਾਡ ਅਖੰਡ ਪਾਠ ਨੇ ਤੋਰਿਆ ਅਖੰਡ ਪਾਠ ਤੋਰਿਆ ਤਾਂ ਹੁਣ ਅੱਜ ਮਾਰੇ ਦੀ ਕਿਰਪਾ ਜੀ ਤੁਹਾਨੂੰ ਪਤਾ ਹੀ ਆ 48 ਕੰਨੇ ਜੇ ਸ਼੍ਰੀ ਖੰਡਪਾਟ ਸਾਹਿਬ ਜੀ ਦੇ ਭੋਗ ਪਏ ਨੇ ਹਾਂਜੀ 27 ਤਰੀਕ ਨੂੰ ਆਰੰਭ ਕੀਤਾ ਸੀ ਅੱਜ 29 ਤਰੀਕ ਨੂੰ ਭੋਗ ਪਏ ਹਨ ਕਿਹੜਾ ਦਿਹਾੜਾ ਸੀ ਉਸ ਦਿਨ ਉਸ ਦਿਨ ਸ਼ੀਦਿ ਦੀਆੜੀ ਚੱਲ ਰਹੀ ਨੇ ਜਨਮ ਦਿਨ ਸੀ ਹਾਂਜੀ ਸਾਡਾ ਜਨਮ ਦਿਨ ਹੀ ਸੀ ਮੈਂ ਤੇ ਜਨਮ ਦਿਨ ਵਾਲਾ ਦਿਹਾੜਾ ਹਾਂਜੀ ਜਨਮ ਦਿਨ ਵਾਲੇ ਦਿਨ ਮੈਂ ਸ਼੍ਰੀ ਖੰਡਪਾਟ ਸਾਹਿਬ ਰੱਖੀ ਅੱਜ 29 ਤਰੀਕ ਹੋ ਗਈ ਆ ਹਾਂਜੀ ਮਾਰੇ ਕਿਰਪਾ ਸਮਰੱਥ ਗੁਰੂ ਜੀ ਦੇ ਹੱਥ ਧਰਿਓ ਉਹਨਾਂ ਸਿਰ ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲਈ ਆ ਹਾਂਜੀ ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਇਹੀ ਮੈਸੇਜ ਹੈ ਕਿ ਗੁਰੂ ਵਾਲੇ ਬਣੋ ਸੇਵਕ ਸਜੋ ਤਿਆਰ ਬਰ ਤਿਆਰ ਹੋ ਹਾਂਜੀ ਤੇ ਨਸ਼ਿਆਂ ਤੋਂ ਦੂਰ ਰਹੋ ਜਿੰਨਾ ਰਹਾ ਜਾਂਦਾ ਇਹ ਗੁਰਸਿੱਖੀ ਦੀ ਮੰਨ ਨਾਲ ਪੀ ਆਜੋ ਪੀ ਜਿਆਦਾ ਹੋ ਨਸ਼ਿਆਂ ਹਲ ਕੁਝ ਨਹੀਂ ਮਿਲਣਾ ਉਹ ਸਿੱਖੀ ਜਮਨ ਕੋ ਬਹੁਤ ਕੁਝ ਮਿਲਣਾ ਦਰਗਾਹ ਦਰਗਾਹ ਵਿੱਚ ਵੀ ਮਿਲ ਜਣਾ ਸਭ ਕੁਝ ਤੇ ਇੱਥੇ ਮਿਲ ਜਣਾ ਹਾਂਜੀ ਹਰਦੇਵ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਬੱਚੇ ਵੱਲੋਂ ਬੜੀ ਵੱਡੀ ਸੇਵਾ ਨਭਾਈ ਗਈ ਹੈ ਇਹ ਬੱਚੇ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ ਜੀ ਜਿਹੜਾ ਇਹਨਾਂ ਨੇ ਇਹਨਾਂ ਨੂੰ ਸਤਿਗੁਰੂ ਮਹਾਰਾਜ ਨੇ ਇਹ ਨਾ ਸ਼ਰਮਣੀ ਪੰਥਕਲ ਦਲ ਖਾਲਸਾ ਨਿਹੰਗ ਸਿੰਘਾਂ ਚੱਲਦਾ ਵਹੀਰ ਚੱਕਰਵਰਤੀ ਪੰਜਾਬ ਭਾਰਤ ਵਿੱਚ ਵਿਚਰ ਕੇ ਇਹਦੇ ਜੋ ਮੁਖੀ ਨੇ ਬਾਬਾ ਦਰਲੋਕ ਸਿੰਘ ਜੀ ਤਰਨਤਲ ਖਿਆਲੇ ਵਾਲੇ ਉਹਨਾਂ ਵੱਲੋਂ ਜੋ ਪ੍ਰੇਰਣਾ ਸਦਕਾ ਇਹਨਾਂ ਨੇ ਅੰਮ੍ਰਿਤ ਪਾਣ ਕੀਤਾ ਇਹਨਾਂ ਬੱਚੇ ਨੇ ਤੇ ਸਿੱਖਿਆ ਜੋ ਨਾਰਿਕੇ ਛੋਟੇ ਹੁੰਦਿਆਂ ਹੀ ਨੂੰ ਉਤਸ਼ਾਹ ਸੀਗਾ ਜੀ ਦਾ ਕਹਿ ਰਹੇ ਨੇ ਦਾ ਮਾਤਾ ਪਿਤਾ ਕਹਿ ਰਹੇ ਛੋਟੇ ਹੁੰਦਾ ਹੈ ਨਾ ਫੱਟੀ ਰੱਖੀ ਗਾੜੀ ਉਧਰ ਮਾਲਾ ਬਾਗ ਦੇ ਚੌਰ ਕਰਨਾ ਤੇ ਉਹਨਾਂ ਨੂੰ ਸ਼ੌਂਕ ਸੀ ਪਹਿਲਾਂ ਤੋਂ ਤੇ ਹੁਣ ਕਿ ਇਹਨਾਂ ਨੇ ਫਿਰ ਆਪਣਾ ਵੱਡੇ ਹੋ ਗਏ ਸੰਥਿਆ ਲਈ ਇਹ ਤਾਂ ਪਿੰਡ ਕੋਟਲੀ ਸੱਕਾ ਵਿੱਚ ਜਿੱਦਾਂ ਬਾਬਾ ਨਰਮਵੰਤ ਸਿੰਘ ਜੀ ਉਹਨਾਂ ਪਾਸੋਂ ਸੰਥਾ ਕਰਕੇ ਇਹਨਾਂ ਨੇ ਤੇ ਮਹਾਪੁਰਖਾਂ ਦਾ ਸਤਕਾਰ ਨੂੰ ਮੌਕਾ ਰੱਖਦਿਆਂ ਇਹਨਾਂ ਨੇ ਸਾਰੇ ਉਪਰਾਲਾ ਸੰਥਾ ਕਰਕੇ ਤੇ ਫਿਰ ਬਾਣੀ ਦੀ ਤੇ ਖਣਪੜ ਸਾਹਿਬ ਦਾ ਆਰੰਭ ਕੀਤਾ 27 ਤਰੀਕ ਤੋਂ ਮਹਾਰਾਜ ਜਨਾਂ ਦਾ ਉਹ ਦਾਸ ਰਲ ਇੱਕ ਇੱਕ ਚੌਂਕੜੇ 'ਚ ਮੈਂ ਕਰਨਾ ਵਜੇ ਸਤਿਗੁਰੂ ਦੀ ਕਿਰਪਾ ਨਾਲ ਉਹ ਇਹਨਾਂ ਨੇ ਕਿਰਪਾ ਦੇ ਨਾਲ ਖਣ ਪੜ ਆਰੰਭ ਕਰਕੇ ਤੇ ਅੱਜ 29 ਤਰੀਕ ਨੂੰ ਜੋ ਸਤਿਗੁਰੂ ਮਹਾਰਾਜ ਕਿਰਪਾ ਸਦਕਾ ਅੰਦਰ ਉਹ ਕਹਿੰਦਾ ਸਾਇਦ ਸੰਪੂਰਨਤਾਈਆਂ ਹੋਈਆਂ ਇਹਦਾ ਵੱਡਾ ਮੈਸੇਜ ਜਿਹੜਾ ਬੱਚਿਆਂ ਨੂੰ ਆਪਣੇ ਆਪ ਵੀ ਜਾਂਦਾ ਜੀ ਵੀ ਜੇ ਇਹ ਬੱਚੇ ਨੇ ਐਡਾ ਵੱਡਾ ਉਪਰਾਲਾ ਕੀਤਾ ਜਿਹੇ ਇਲਾਕੇ ਵਿੱਚ ਹਨਪੜ ਸਾਹਿਬ ਤੇ ਚਲੋ ਇੱਕ ਦੋ ਥਾਂ ਤਾਂ ਅਸੀਂ ਗਏ ਵੀ ਭੋਗਾਂ ਦੇ ਹੋਰ ਵੀ ਕਿਤੇ ਹੋਏ ਪਰ ਸਾਡੇ ਇਲਾਕੇ ਵਿੱਚ ਜਿਹੜਾ ਇਹਨੇ ਉਪਰਾਲਾ ਕਰਕੇ ਆਹੜਾ ਉਦਮ ਕੀਤਾ ਇਹ ਪਹਿਲਾ ਨੌਜਵਾਨ ਆ ਜਿਹਦਾ ਇਹ ਮੈਸੇਜ ਬੱਚਿਆਂ ਨੂੰ ਇਹੋ ਜਾਂਦਾ ਜੀ ਤੇ ਇਹ ਮਾਰੇ ਜੰਗ ਮਾਰੇ ਮੰਦੇ ਕੰਮਾਂ ਦਾ ਤਿਆਗ ਕਰਕੇ ਤੇ ਅਸੀਂ ਮਤਲਬ ਵੀ ਇਹੋ ਜੇ ਸੁਭ ਚੰਗੇ ਕੰਮ ਕਰੀਏ ਜਿਹੜਾ ਸਾਡਾ ਵਿਲੇਜ ਲੋਕ ਤੇ ਪਰਲੋਗ ਸੁਧਰ ਸਕੇ ਜੀ ਸੋ ਮਾਹਪੁਰ ਖਾਂ ਵੱਲੋਂ ਵੀ ਦੇਸ਼ਾਂ ਵਿਦੇਸ਼ਾਂ ਵੀ ਵਿਚਰ ਕੇ ਜਦਾਂ ਬਾਹਰ ਦੇ ਮੁਲਕਾਂ ਦੇ ਬਾਬਾ ਜੀ ਜਾ ਕੇ ਆਏ ਨੇ ਇੰਗਲੈਂਡ ਵਿੱਚ ਜਾ ਕੇ ਵੀ ਕਈ ਥਾਵਾਂ ਤੇ ਲੰਡਨ ਵਿੱਚ ਕਵੈਂਟਰੀ ਨਗਰ ਵਿੱਚ ਕਵੈਂਟਰੀ ਸ਼ਹਿਰ ਵਿੱਚ ਇੰਗਲੈਂਡ ਵਿੱਚ ਆ ਕੇ ਸਿੱਖੀ ਦਾ ਪ੍ਰਚਾਰ ਤੇ ਅਮਰਤ ਪ੍ਰਚਾਰ ਕੀਤਾ ਸੋ ਮਹਾਂਪੁਰ ਖਾਂ ਵੱਲੋਂ ਵੀ ਇਹ ਬੱਚਿਆਂ ਨੂੰ ਪ੍ਰੇਰਣਾਵਾ ਜੋ ਦਲਪੰਥ ਸਾਰੇ ਹੀ ਵਿਸ਼ਵ ਤੇ ਵਿਚਰ ਕੇ ਸਿੱਖੀ ਦਾ ਪ੍ਰਚਾਰ ਕਰਦਾ ਵਾ ਸੋਇਸ ਕਰਕੇ ਵੀ ਪਿੰਡ ਨਗਰ ਕੋਲ ਹੀ ਸਕਾ ਤੋਂ ਵੀ ਬਾਬਾ ਜੀ ਦੇ ਨਾਲ ਕਾਫੀ ਸੰਗਤ ਦਲਪੰਥ ਨਾਲ ਪਿਆਰ ਆ ਤੇ ਇੱਥੇ ਹੀ ਸੰਗਤਾਂ ਵੱਲੋਂ ਮਹਾਨ ਸੇਵਾਵਾਂ ਕੀਤੀਆਂ ਜਾਂਦੀਆਂ ਜੀ ਸਾਰਾ ਨਗਰ ਹੀ ਚੜ੍ਹਦੀ ਕਲਾ ਭਲੇ ਨੇ ਸਾਰੇ ਤੇ ਇਸੇ ਨਗਰ ਵਿੱਚ ਵੀ ਦਲਪੰਥ ਦੀ ਛਾਉਣਾ ਵੀ ਜਦੋਂ ਤਿਆਰ ਕੀਤਾ ਬਾਬਾ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਥਾਨ ਇੱਥੇ ਤਿਆਰ ਕੀਤਾ ਵਾ ਉਹ ਵੀ ਸੰਗਤਾਂ ਦਾ ਭਾਰੀ ਰਿਸ਼ਾ ਸੰਜੋਗ ਆ ਤੇ ਸੰਗਤਾਂ સેવા ਵਾਂਗ ਕਰ ਰਹੀਆਂ ਤੇ ਜਿਹੜਾ ਮੈਸੇਜ ਆ ਬੱਚਿਆਂ ਨੂੰ ਉਹ ਬਹੁਤ ਵੱਡਾ ਜੀ ਇਹ ਬੱਚੇ ਤੋਂ ਵੇਖ ਕੇ ਜੀ